ਗੁਰੂ ਦੀ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਭਗਤ ਨਾਮਦੇਵ ਜੀ ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ ਏਕ ਓੰਕਾਰ ਸਤਿਗੁਰ ਪ੍ਰਸਾਦ। ਇਸ ਕਲਯੁਗੀ ਮਨੁੱਖਾਂ ਨੂੰ ਸਮਝਾਵਣਾ ਕਰ ਰਹੇ ਹਨ। ਗਹਿਰੀ ਕਰਕੇ ਨੀਂਵ ਖੁਦਾਈ, ਉੱਪਰ ਮੰਡਪ ਛਾਏ, ਮਾਰਕੰਡੇ ਤੇ ਕੋ ਅਧਿਕਾਈ, ਜਿਨ ਤਿਨ ਧਰਮ ਮੁੰਡ ਬੁਲਾਏ। ਭਗਤ ਨਾਮਦੇਵ ਜੀ ਕਹਿੰਦੇ ਹਨ, ਜਦੋਂ ਇਹ ਮਨੁੱਖ ਆਪਣਾ ਘਰ ਬਣਾਉਂਦਾ ਹੈ ਤਾਂ ਗਹਿਰੀਆਂ ਨੀਵਾਂ ਖੋਦ ਕੇ ਉਸ ਦੇ ਉੱਤੇ ਆਪਣਾ ਘਰ ਬਣਾਉਂਦਾ ਹੈ। ਤਾਂ ਸਤਿਗੁਰ ਕਹਿੰਦੇ ਨੇ, ਗਹਿਰੀ ਕਰਕੇ ਨੀਂਵ ਖੁਦਾਈ, ਬੜੀਆਂ ਡੂੰਘੀਆਂ ਡੂੰਘੀਆਂ ਨੀਵਾਂ ਖੋਦਦਾ ਹੈ ਕਿ ਮੈਂ ਇਹਦੇ ਉੱਤੇ ਆਪਣਾ ਵਾਸਾ ਕਰਨਾ ਹੈ, ਇਸ ਦੇ ਉੱਤੇ ਆ ਮੈਂ ਰਹਿਣਾ ਕਰਨਾ ਹੈ। ਤਾਂ ਸਤਿਗੁਰ ਕਹਿੰਦੇ ਹਨ, ਮਾਰਕੰਡੇ ਤੇ ਕੋ ਅਧਿਕਾਈ, ਜਿਨ ਤਿਨ ਧਰਮ ਮੁੰਡ ਬੁਲਾਏ। ਤਾਂ ਮਾਰਕੰਡੇ ਇੱਕ ਰਿਸ਼ੀ ਹੋਇਆ ਹੈ। ਸਤਿਗੁਰੂ ਜੀ ਸਮਝਾਵਣਾ ਕਰ ਰਹੇ ਹਨ ਕਲਯੁਗੀ ਮਨੁੱਖਾਂ ਨੂੰ ਕਿ ਜਿਸ ਤਰ੍ਹਾਂ ਹੇ ਮਨੁੱਖ, ਤੂੰ ਬੜੀਆਂ ਡੂੰਘੀਆਂ ਨੀਵਾਂ ਖੋਦਦਾ ਹੈ, ਆਪਣਾ ਘਰ ਬਣਾਉਂਦਾ ਹੈ ਕਿ ਇਹ ਮੇਰਾ ਮਕਾਨ, ਇਹ ਮੇਰਾ ਘਰ ਡਿੱਗ ਨਾ ਜਾਵੇ। ਇਸੇ ਤਰ੍ਹਾਂ ਹੀ ਇੱਕ ਮਾਰਕੰਡੇ ਰਿਸ਼ੀ ਵੀ ਹੋਇਆ ਹੈ। ਤਾਂ ਸਤਿਗੁਰ ਕਹਿੰਦੇ ਨੇ, ਮਾਰਕੰਡੇ ਰਿਸ਼ੀ ਨੇ ਵੀ ਇਸੇ ਤਰ੍ਹਾਂ ਆਪਣਾ ਘਰ ਬਣਾਇਆ ਹੈ। ਮਾਰਕੰਡੇ ਤੇ ਕੋ ਅਧਿਕਾਈ, ਜਿਨ ਤਿਨ ਧਰਮ ਮੁੰਡ ਬੁਲਾਏ। ਤਾਂ ਸਤਿਗੁਰ ਕਹਿ ਰਹੇ ਹਨ, ਇਸੇ ਤਰ੍ਹਾਂ ਮਾਰਕੰਡੇ ਵੀ ਰਿਸ਼ੀ ਇੱਕ ਹੋਇਆ ਹੈ, ਉਸਨੇ ਵੀ ਆਪਣਾ ਘਰ ਬਣਾਇਆ ਹੈ ਕੁੱਲੀ ਦਾ, ਇੱਕ ਝੌਂਪੜੀ ਬਣਾਈ ਹੈ। ਤਾਂ ਸਤਿਗੁਰ ਕਹਿੰਦੇ ਨੇ, ਤਿਰਨ, ਤਿਰਨ ਦਾ ਮਤਲਬ ਹੈ ਕਾਨਿਆਂ ਦਾ, ਕੱਖਾਂ ਦਾ। ਮਾਰਕੰਡੇ ਤੇ ਕੋ ਅਧਿਕਾਈ, ਜਿਨ ਤਿਰਨ ਧਰ ਮੁੰਡ ਬੁਲਾਏ। ਤਾਂ ਸਤਿਗੁਰ ਕਹਿ ਰਹੇ ਨੇ, ਮੁੱਢ ਖੋਦ ਖੋਦ ਕੇ ਪੂਰ ਪੂਰ ਕੇ ਉਸ ਦੇ ਉੱਤੇ ਇੱਕ ਝੌਂਪੜੀ ਬਣਾਈ ਕਾਨਿਆਂ ਦੀ, ਕੱਖਾਂ ਦੀ। ਤਾਂ ਸਤਿਗੁਰ ਕਹਿੰਦੇ ਹਨ, ਉਹ ਮਾਰਕੰਡੇ ਰਿਸ਼ੀ ਤੋਂ ਕੋਈ ਹੋਰ ਮਾਰਕੰਡੇ ਤੇ ਕੋ ਅਧਿਕਾਈ। ਅਧਿਕਾਈ ਦਾ ਮਤਲਬ ਹੈ ਕਿ ਉਸ ਤੋਂ ਜ਼ਿਆਦਾ ਉਮਰ ਵਾਲਾ ਕੋਈ ਅੱਜ ਤੱਕ ਇਨਸਾਨ ਨਹੀਂ ਹੋਇਆ।
ਉਸ ਦੀ ਇੰਨੀ ਉਮਰ ਸੀ, ਇੱਕ ਰਿਸ਼ੀ ਦੀ ਐਡੀ ਵੱਡੀ ਉਮਰ ਸੀ। ਸਤਿਗੁਰ ਸਮਝਾਵਣਾ ਕਰ ਰਹੇ ਹਨ ਕਿ ਇਹ ਮਨੁੱਖਾ, ਮਾਰਕੰਡੇ ਵਰਗੇ ਰਿਸ਼ੀ ਵੀ ਇਸ ਸੰਸਾਰ ਦੇ ਵਿੱਚ ਨਹੀਂ ਰਹੇ, ਜਿਨੇ ਬੜੀਆਂ ਡੂੰਘੀਆਂ ਡੂੰਘੀਆਂ ਆਪਣੇ ਮੁੱਢ ਪੂਰ ਕੇ ਉਸ ਦੇ ਉੱਤੇ ਇੱਕ ਕੁੱਲੀ ਬਣਾਈ, ਕੱਖਾਂ ਦੀ, ਕਾਨਿਆਂ ਦੀ ਕੁੱਲੀ ਬਣਾਈ, ਲੇਕਿਨ ਇਤਨੀ ਉਮਰ ਭੋਗਣ ਤੋਂ ਬਾਅਦ ਵੀ ਉਹ ਸੰਸਾਰ ਦੇ ਵਿੱਚ ਨਹੀਂ ਰਿਹਾ। ਸਤਿਗੁਰ ਆਪਾਂ ਨੂੰ ਸਮਝਾਵਣਾ ਕਰਨ, ਹੈ ਮਨੁੱਖ, ਤੂੰ ਕੀ ਇਸ ਸੰਸਾਰ ਦੇ ਵਿੱਚ ਬੈਠਾ ਰਹਿਣਾ ਹੈ? ਗਹਿਰੀ ਕਰਕੇ ਨੀਂਵ ਖੁਦਾਈ ਉੱਪਰ ਮੰਡਪ ਛਾਏ, ਮਾਰਕੰਡੇ ਤੇ ਕੋ ਅਧਿਕਾਈ। ਅਧਿਕਾਈ ਉਸ ਤੋਂ ਉਮਰ ਜ਼ਿਆਦਾ ਕਿਸੇ ਦੀ ਨਹੀਂ ਹੋਈ ਇਸ ਸੰਸਾਰ ਦੇ ਵਿੱਚ। ਫਿਰ ਸਤਿਗੁਰ ਸਮਝਾਵਣਾ ਕਰ ਰਹੇ ਹਨ, ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਵ ਕਰਤ ਹੋ ਬਿਨਸ ਜਾਏ ਝੂਠੀ ਦੇਹੀ। ਫਿਰ ਸਤਿਗੁਰ ਸਮਝਾਵਣਾ ਕਰ ਰਹੇ ਹਨ, ਤੂੰ ਹਮਰਾ ਹਮਰਾ ਕਰਦਾ ਹੈ, ਆ ਵੀ ਮੇਰਾ, ਆ ਧਨ ਵੀ ਮੇਰੀ, ਆ ਦੌਲਤ ਵੀ ਮੇਰੀ, ਆ ਬੱਚੇ ਵੀ ਮੇਰੇ, ਹਰ ਛੇ ਨੂੰ ਤੂੰ ਕਹਿੰਦਾ ਹੈ ਕਿ ਸਾਰਾ ਕੁਝ ਮੇਰਾ ਹੈ, ਮੇਰਾ ਹੈ। ਇਸੇ ਤਰ੍ਹਾਂ ਮੇਰੀ ਮੇਰੀ ਕਰਦੇ ਹੋਏ ਹਮਰੋ ਕਰਤਾ ਰਾਮ ਸਨੇਹੀ, ਮੇਰੀ ਮੇਰੀ ਕਰਦੇ ਹੋਏ ਪਤਾ ਨਹੀਂ ਕਿੰਨੇ ਇਸ ਸੰਸਾਰ ਦੇ ਵਿੱਚੋਂ ਚਲੇ ਗਏ। ਸਮਝਾਵਣਾ ਕਰ ਰਹੇ ਹਨ, ਕਾਹੇ ਰੇ ਨਰ ਗਰਵ ਕਰਤੋ ਬਿਨਸ ਜਾਏ ਝੂਠੀ ਦੇਹੀ। ਹੈ ਮਨੁੱਖ, ਤੂੰ ਆਪਣੇ ਸਰੀਰ ਤੇ ਕੀ ਗਰਵ ਕਰਦਾ ਹੈ, ਹੰਕਾਰ ਕਰਦਾ ਹੈ? ਇਸ ਸਰੀਰ ਜਿਹੜਾ ਹੈ ਇਹ ਤੇਰੇ ਨਾਲ ਨਹੀਂ ਜਾਣ ਵਾਲਾ, ਇਹ ਇੱਕ ਦਿਨ ਬਿਨਸ ਜਾਏਗਾ, ਇਹ ਖਤਮ ਹੋ ਜਾਏਗਾ। ਇਹ ਝੂਠੀ ਹੈ ਤੇਰੀ ਦੇਹ, ਜਿਸ ਨੂੰ ਤੂੰ ਹੰਕਾਰ ਕਰਦਾ ਹੈ ਨਾ, ਜਿਸ ਸਰੀਰ ਦੇ ਉੱਤੇ, ਜਿਸ ਜਵਾਨੀ ਦੇ ਉੱਤੇ, ਇਹ ਇੱਕ ਪਲ ਦੇ ਵਿੱਚ ਤੇਰਾ ਖਤਮ ਹੋਣ ਵਾਲਾ ਹੈ, ਇਹ ਬਿਨਸਣ ਵਾਲਾ ਹੈ, ਇਹ ਝੂਠੀ ਦੇਹ ਹੈ ਤੇਰੀ, ਇੱਕ ਦਿਨ ਇਹ ਖਤਮ ਹੋ ਜਾਣੀ ਹੈ, ਤੇਰੇ ਕੋਲ ਨਹੀਂ ਰਹਿਣੀ। ਇਸੇ ਤਰ੍ਹਾਂ ਮੇਰੀ ਮੇਰੀ ਕਰਨ ਵਾਲੇ ਬਥੇਰੇ ਆਏ ਸੰਸਾਰ ਦੇ ਵਿੱਚ। ਸਤਿਗੁਰੂ ਸਮਝਾਉਣਾ ਕਰ ਰਹੇ ਹਨ ਕਿ ਮਾਰਕੰਡੇ ਵਰਗੇ ਰਿਸ਼ੀ ਵੀ ਨਹੀਂ ਰਹੇ ਜੋ ਇਸ ਸੰਸਾਰ ਦੇ ਵਿੱਚੋਂ ਲੰਬੀ ਉਮਰ ਲੈ ਕੇ ਆਏ ਸੀ ਪਰਮਾਤਮਾ ਕੋਲੋਂ। ਫਿਰ ਸਤਿਗੁਰੂ ਸਮਝਾਵਣਾ ਕਰਦੇ ਹਨ, ਇਸੇ ਤਰ੍ਹਾਂ ਹੋਰ ਵੀ ਬਥੇਰੇ ਆਏ। ਆਓ ਮੇਰੀ ਮੇਰੀ ਕੇਰੋ ਕਰਤੇ ਦੁਰਜੋਧਨ ਸੇ ਭਾਈ। ਸਤਿਗੁਰ ਕਹਿੰਦੇ ਹਨ, ਇਸੇ ਤਰ੍ਹਾਂ ਮੇਰੀ ਮੇਰੀ ਕਰਦੇ ਹੋਏ ਦੁਰਯੋਧਨ ਵਰਗੇ, ਬਲਰਾਮ ਵਰਗੇ, ਅਰਜੁਨ ਵਰਗੇ ਇਸ ਸੰਸਾਰ ਦੇ ਵਿੱਚ ਮੇਰੀ ਮੇਰੀ ਕਰਦੇ ਹੋਏ ਆਏ ਤਾਂ ਉਹਨਾਂ ਨੂੰ ਵੀ ਇਸ ਸੰਸਾਰ ਦੇ ਵਿੱਚੋਂ ਜਾਣਾ ਪੈ ਗਿਆ।
ਫਿਰ ਸਤਿਗੁਰੂ ਕਹਿੰਦੇ ਨੇ, ਮੇਰੀ ਮੇਰੀ ਕੇਰੋ ਕਰਤੇ ਦੁਰਯੋਧਨ ਸੇ ਭਾਈ, ਬਾਹਰੇ ਜੋਜਨ ਛਤਰ ਛਲੇਤਾ ਦੇਹੀ ਗਿਰਜਨ ਖਾਈ। ਪਰ ਉਹ ਮੇਰੀ ਮੇਰੀ ਕਰਦੇ ਹੋਏ ਸੰਸਾਰ ਦੇ ਵਿੱਚੋਂ ਚਲੇ ਗਏ, ਜਿਨ੍ਹਾਂ ਦਾ ਬੜਾ ਰੋਬ ਹੁੰਦਾ ਸੀ, ਬੜਾ ਵੱਡਾ ਰਾਜ ਹੁੰਦਾ ਸੀ। ਇੱਕ ਜੋਜਨ, ਸਤ ਸਤਿਗੁਰੂ ਜੀ ਕਹਿ ਰਹੇ ਹਨ, ਬਾਹਰੇ ਜੋਜਨ ਛਤਰ ਚਲੇਤਾ ਦੇਹੀ ਗਿਰਜਨ ਖਾਈ। ਬਾਹਰੇ ਯੋਜਨਾ ਤੱਕ ਬੜੀ ਦੂਰ ਦੂਰ ਤੱਕ ਉਹਨਾਂ ਦਾ ਰਾਜ ਹੁੰਦਾ ਸੀ। ਜੋ ਬਾਰੇ ਯੋਜਨ, ਸਤਿਗੁਰ ਕਹਿੰਦੇ ਇੱਕ ਯੋਜਨ ਚਾਰ ਕੋਹ ਦਾ ਹੁੰਦਾ ਹੈ। ਸਤਿਗੁਰੂ ਸਮਝਾਵਣਾ ਕਰ ਰਹੇ ਹਨ, ਉਹਨਾਂ ਕੋਲ ਬਾਰੇ ਯੋਜਨਾ ਦਾ ਰਾਜ ਸੀ, ਬੜੀ ਦੂਰ ਦੂਰ ਤੱਕ। ਜਿਸ ਤਰ੍ਹਾਂ ਆਪਾਂ ਕਿਲੋਮੀਟਰ ਕਹਿੰਦੇ ਨਾ, ਇੱਕ ਕਿਲੋਮੀਟਰ, ਦੋ ਕਿਲੋਮੀਟਰ, ਤਿੰਨ ਕਿਲੋਮੀਟਰ। ਤਾਂ ਸਤਿਗੁਰ ਕਹਿੰਦੇ ਨੇ ਬਾਹਰੇ ਯੋਜਨ ਬੜੀ ਦੂਰ ਤੱਕ ਉਹਨਾਂ ਦਾ ਰਾਜ ਸੀ। ਇੱਕ ਯੋਜਨ ਚਾਰ ਕੋਹ ਦਾ ਹੁੰਦਾ ਹੈ ਔਰ ਇੱਕ ਕੋਹ ਕਰੀਬ ਪੌਣੇ ਚਾਰ ਕਿਲੋਮੀਟਰ ਦਾ ਹੁੰਦਾ ਹੈ। ਤਾਂ ਬਾਰੇ ਯੋਜਨ, ਤਾਂ ਸਤਿਗੁਰ ਕਹਿੰਦੇ ਨੇ ਅਠਤਾਲੀ ਕੋਹ ਉਹਨਾਂ ਦਾ ਰਾਜ ਹੁੰਦਾ ਸੀ। ਔਰ ਅਠਤਾਲੀ ਕੋਹ ਬਣਾਈਏ ਨਾ ਆਪਾਂ, ਉਸ ਨੂੰ ਜੋੜੀਏ ਕਿਲੋਮੀਟਰ ਦੇ ਵਿੱਚ, ਤਾਂ ਸਤਿਗੁਰੂ ਸਮਝਾਵਣਾ ਕਰ ਰਹੇ ਹਨ, ਉਹ ਅਠਤਾਲੀ ਜਿਹੜੇ ਕੋਹ ਹਨ ਉਹ ਕਰੀਬ ਪੌਣੇ ਦੋ ਸੌ ਕਿਲੋਮੀਟਰ ਬਣਦਾ ਹੈ। ਤਾਂ ਸਤਿਗੁਰ ਕਹਿੰਦੇ ਨੇ ਕਰੀਬ ਪੌਣੇ ਦੋ ਸੌ ਕਿਲੋਮੀਟਰ ਤੱਕ ਉਹਨਾਂ ਦਾ ਰਾਜ ਹੁੰਦਾ ਸੀ, ਉਹਨਾਂ ਦੀ ਧਰਤੀ ਹੁੰਦੀ ਸੀ। ਪਰ ਉਹ ਸੰਸਾਰ ਦੇ ਵਿੱਚੋਂ ਕੀ ਲੈ ਕੇ ਗਏ? ਸਤਿਗੁਰ ਸਮਝਾਵਣਾ ਕਰ ਰਹੇ ਹਨ, ਬਾਹਰੇ ਜੋਜਨ ਛਤਰ ਥੇ ਚਲੇ ਥਾ ਦੇਹੀ ਗਿਰਜਨ ਖਾਈ। ਅੰਤ ਵੇਲੇ ਉਹਨਾਂ ਦੀ ਲਾਸ਼ਾਂ ਨੂੰ ਕਿਸਨੇ ਖਾਧਿਆ? ਗਿਰਜਨਾ। ਗਿਰਜਨ ਕਿਸ ਨੂੰ ਕਿਹਾ ਜਾਂਦਾ ਹੈ? ਹਿੱਲਾਂ ਕਊਆਂ ਨੂੰ। ਤਾਂ ਜਦੋਂ ਅੰਤ ਆਇਆ ਨਾ ਉਹਨਾਂ ਦਾ, ਆਪਸ ਦੇ ਵਿੱਚ ਹੀ ਮੇਰੀ ਮੇਰੀ ਕਰਦੇ ਹੋਏ, ਆ ਵੀ ਮੇਰੀ, ਆ ਵੀ ਮੇਰੀ, ਉਹਨਾਂ ਦੇ ਵਿੱਚ ਇੱਕ ਐਸੀ ਜੰਗ ਹੋਈ ਭਰਾਵਾਂ ਭਰਾਵਾਂ ਦੇ ਵਿੱਚ, ਤਾਂ ਸਤਿਗੁਰ ਕਹਿੰਦੇ ਹਨ ਉਹਨਾਂ ਦੀ ਲਾਸ਼ਾਂ ਨੂੰ ਕੋਈ ਸੰਭਾਲਣ ਵਾਲਾ ਨਹੀਂ ਰਿਹਾ। ਉਹਨਾਂ ਦੀ ਲਾਸ਼ਾਂ ਨੂੰ ਗਿਰਜਨਾਂ ਨੇ ਖਾਧਾ। ਬਾਰੇ ਜੋਜਨ ਛਤਰ ਚਲੇਤਾ ਦੇਹੀ ਗਿਰਜਨ ਖਾਈ। ਉਹਨਾਂ ਦੀ ਲਾਸ਼ਾਂ ਨੂੰ ਕੋਈ ਸੰਭਾਲਣ ਵਾਲਾ ਨਹੀਂ ਸੀ। ਅੰਤ ਵੇਲੇ ਉਹਨਾਂ ਦੀ ਜਿਹੜੀ ਲਾਸ਼ਾਂ ਹਨ, ਹਿੱਲਾਂ ਨੇ, ਕਊਆਂ ਨੇ, ਕੁੱਤਿਆਂ ਨੇ ਖਾਧੀ ਉਹਨਾਂ ਨੂੰ। ਉਹ ਵੀ ਮੇਰੀ ਮੇਰੀ ਕੇਰੇ ਕਰਤੇ, ਤੇਰੇ ਵਾਂਗ ਜਿਸ ਤਰ੍ਹਾਂ ਤੂੰ ਵੀ ਮੇਰੀ ਮੇਰੀ ਕਰ ਰਿਹਾ ਹੈ, ਸਤਿਗੁਰ ਤੈਨੂੰ ਸਮਝਾਉਣਾ ਕਰ ਰਹੇ ਹਨ, ਆਪਾਂ ਨੂੰ ਸਮਝਾਉਣਾ ਕਰ ਰਹੇ ਹਨ ਕਿ ਇਸੇ ਤਰ੍ਹਾਂ ਹੀ ਤੂੰ ਕੀ ਆਪਣੇ ਸਰੀਰ ਤੇ ਮਾਨ ਕਰਦਾ ਹੈ, ਇਹ ਸਰੀਰ ਜਿਹੜਾ ਹੈ ਬਿਨਸਣ ਵਾਲਾ ਹੈ। ਫਿਰ ਸਤਿਗੁਰ ਕਹਿੰਦੇ ਨੇ ਇਸੇ ਤਰ੍ਹਾਂ ਪਤਾ ਨਹੀਂ ਹੋਰ ਕਿਤਨੇ ਕੋ ਆਏ, ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ।
ਸਤਿਗੁਰ ਫਿਰ ਤੈਨੂੰ ਸਮਝਾਉਣਾ ਕਰ ਰਹੇ ਹਨ, ਤੂੰ ਆਪਣੇ ਮਾਇਆ ਤੇ ਧਨ ਤੇ ਬੜਾ ਅਹੰਕਾਰ ਕਰਦਾ ਹੈ। ਕਿੰਨਾ ਕੁ ਤੇਰੇ ਕੋਲ ਧਨ ਹੈ ਜਿਸ ਦੇ ਉੱਤੇ ਤੂੰ ਹੰਕਾਰ ਕਰ ਰਿਹਾ ਹੈ? ਸਰੀਰ ਤੇ ਤੂੰ ਹੰਕਾਰ ਕਰ ਰਿਹਾ ਹੈ, ਇਹ ਸਰੀਰ ਵੀ ਤੇਰਾ ਨਹੀਂ। ਔਰ ਜਿਹੜੇ ਤੂੰ ਘਰ ਮਕਾਨ ਤੇ ਅਹੰਕਾਰ ਕਰ ਰਿਹਾ ਹੈ, ਇਹ ਤੇਰਾ ਮਕਾਨ ਵੀ ਨਹੀਂ। ਜਿਹੜੀਆਂ ਬੜੀਆਂ ਤੂੰ ਡੂੰਘੀਆਂ ਨੀਹਾਂ ਖੋਦ ਕੇ ਆਪਣਾ ਘਰ ਬਣਾਇਆ ਹੈ, ਪਰ ਇਹ ਵੀ ਤੇਰੇ ਕੋਲ ਨਹੀਂ ਰਹਿਣ ਵਾਲਾ। ਫਿਰ ਸਤਿਗੁਰ ਕਹਿੰਦੇ ਹਨ, ਫਿਰ ਤੂੰ ਕਿਸ ਚੀਜ਼ ਤੇ ਹੰਕਾਰ ਕਰਦਾ ਹੈ? ਮਾਇਆ ਤੇ, ਧਨ ਤੇ, ਦੌਲਤ ਤੇ। ਫਿਰ ਸਤਿਗੁਰ ਕਹਿੰਦੇ ਨੇ, ਐਸੀ ਦੌਲਤ ਵਾਲੇ ਬਤੇਰੇ ਆਏ। ਸਤਿਗੁਰ ਸਮਝਾਰਾ ਸਮਝਾਉਣਾ ਕਰ ਰਹੇ ਹਨ। ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ। ਕਿ ਤੇਰੇ ਕੋਲ ਇਹ ਧਨ ਰਾਵਣ ਤੋਂ ਵੀ ਜ਼ਿਆਦਾ ਹੈ। ਜਿਹੜੇ ਜਿਹਦੇ ਕੋਲ ਸਾਰੀ ਸੋਨੇ ਦੀ ਲੰਕਾ ਸੀ ਉਹਦੇ ਵਰਗੇ ਨਹੀਂ ਰਹੇ। ਤੂੰ ਆਪਣੇ ਧਨ ਤੇ ਹੰਕਾਰ ਕਰ ਰਿਹਾ ਹੈ। ਸਤਿਗੁਰ ਕਹਿ ਰਹੇ ਹਨ, ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ। ਕਾ ਪਇਓ ਦਰਬਾਂਦੇ ਹਾਥੀ, ਖਿਨ ਮੈਂ ਭਈ ਪਰਾਈ। ਇੱਕ ਪਲ ਦੇ ਵਿੱਚ ਉਹ ਸੋਨੇ ਦੀ ਲੰਕਾ ਕਿਸੇ ਹੋਰ ਦੀ ਹੋ ਗਈ। ਕਾ ਭਇਓ ਦਰਬਾਂਦੇ ਹਾਥੀ, ਖਿਨ ਮੈਂ ਭਈ ਪਰਾਈ। ਰਾਵਣ ਦੀ ਲੰਕਾ ਦੇ ਅੱਗੇ ਪਹਿਰੇਦਾਰ, ਜਿਸ ਤਰ੍ਹਾਂ ਆਪਾਂ ਵੇਖਦੇ ਹਾਂ ਨਾ ਕਿਸੇ ਥਾਣੇ ਦੇ ਵਿੱਚ ਕੋਈ ਪਹਿਰੇਦਾਰ ਖੜਾ ਹੁੰਦਾ ਹੈ, ਇਸੇ ਤਰ੍ਹਾਂ ਹੀ ਰਾਜ ਦੇ ਭਾਗ ਦੇ ਵਿੱਚ ਪਹਿਰੇਦਾਰ ਖੜੇ ਹੁੰਦੇ ਸੀ। ਪਹਿਰੇਦਾਰ ਦੇ ਨਾਲ ਨਾਲ ਬਲਵਾਨ ਹਾਥੀ। ਸਤਿਗੁਰ ਕਹਿੰਦੇ ਹਨ, ਕਾ ਪਿਓ ਦਰਬਾਂਦੇ ਹਾਥੀ, ਖਿਨ ਮੈਂ ਭਈ ਪਰਾਈ। ਦਰਬਾਰ ਦੇ ਅਗਲੇ ਪਾਸੇ ਬੜੇ ਹੀ ਬਲਵਾਨ ਹਾਥੀ ਪਹਿਰਾ ਦਿੰਦੇ ਹੁੰਦੇ ਸੀ। ਤਾਂ ਇੱਕ ਦੇ ਇੱਕ ਪਲ ਦੇ ਵਿੱਚ ਉਹ ਸਾਰੀ ਕੁਝ ਕਿਸੇ ਹੋਰ ਦੀ ਹੋ ਗਈ। ਆਪਾਂ ਨੂੰ ਪਤਾ ਹੀ ਹੈ ਜਿਸ ਤਰ੍ਹਾਂ ਕਿ ਰਾਵਣ ਚਲਾ ਗਿਆ, ਉਸਦੇ ਭਰਾ ਨੇ ਵਿਭੀਸ਼ਣ ਨੇ ਉਹ ਰਾਜ ਭਾਗ ਸੰਭਾਲ ਲਿਆ। ਇਸੇ ਤਰ੍ਹਾਂ ਹੀ ਹੈ ਮਨੁੱਖ, ਤੂੰ ਵੀ ਹੈ, ਤੇਰਾ ਰਾਜ ਭਾਗ ਤੇਰੇ ਪੁੱਤਰਾਂ ਨੇ ਸੰਭਾਲ ਲੈਣਾ ਹੈ। ਪੁੱਤਰਾਂ ਤੋਂ ਬਾਅਦ ਤੇਰੇ ਪੋਤਰਿਆਂ ਨੇ ਸੰਭਾਲ ਲੈਣਾ ਹੈ, ਪੋਤਰਾਂ ਤੋਂ ਬਾਅਦ ਇਸੇ ਤਰ੍ਹਾਂ ਹੀ ਇਹ ਸਰੀਰ ਜਿਹੜਾ ਹੈ ਨਾ ਤੇਰਾ, ਇਹ ਤੇਰਾ ਨਹੀਂ, ਇਹ ਧਨ ਤੇਰਾ ਨਹੀਂ, ਇਹ ਘਰ ਤੇਰਾ ਨਹੀਂ, ਇਹ ਕੁਛ ਵੀ ਤੇਰਾ ਨਹੀਂ ਹੈ। ਫਿਰ ਸਤਿਗੁਰ ਕਹਿੰਦੇ ਹਨ, ਦੁਰਬਾਸਾ ਸਿਉ ਕਰਤ ਠਗੋਰੀ ਜਾਦਵੇ ਫਲ ਪਾਏ। ਸਤਿਗੁਰ ਫਿਰ ਸਮਝਾਵਣਾ ਕਰ ਰਹੇ ਹਨ, ਇਸੇ ਤਰ੍ਹਾਂ ਇੱਕ ਦੁਰਬਾਸਾ ਰਿਸ਼ੀ ਵੀ ਹੋਇਆ ਹੈ, ਜਿਸ ਨੇ ਇਹ ਠੱਗੀ ਠੋਰੀ ਮਾਰ ਕੇ ਜਾਦਵ ਇਹ ਫਲ ਪਾਏ। ਜਾਦਵਾਂ ਜਾਦਵਾਂ ਨੇ, ਕ੍ਰਿਸ਼ਨ ਜੀ ਨੇ, ਇਹਨਾਂ ਨੇ ਵੀ ਇਹ ਠੱਗੀਆਂ ਠੋਰੀਆਂ ਪਾ ਕੇ ਮਾਰ ਕੇ ਪਰ ਉਹ ਵੀ ਸਤਿਗੁਰ ਕਹਿੰਦੇ ਨੇ ਉਹ ਵੀ ਇੱਥੇ ਇਸ ਸੰਸਾਰ ਦੇ ਵਿੱਚ ਨਹੀਂ ਰਹੇ। ਫਿਰ ਸਤਿਗੁਰ ਕਹਿ ਰਹੇ ਹਨ, ਕਿਰਪਾ ਕਰੀ ਜਨ ਆਪਣੇ ਉੱਪਰ, ਨਾਮ ਦਿਓ ਹਰ ਗੁਣ ਗਾਏ। ਹੇ ਵਾਹਿਗੁਰੂ, ਮੇਰੇ ਤੇ ਕਿਰਪਾ ਰੱਖੀ, ਮੈਂ ਇਸ ਮੋਹ ਮਾਇਆ ਦੇ ਵਿੱਚੋਂ ਬਚ ਕੇ ਰਵਾਂ। ਕਿਰਪਾ ਕਰੀ ਜਨ ਆਪਣੇ ਉੱਪਰ, ਨਾਮ ਦਿਓ ਹਰ ਗੁਣ ਗਾਏ। ਸਤਿਗੁਰ ਕਹਿ ਰਹੇ ਹਨ, ਹੇ ਵਾਹਿਗੁਰੂ, ਹੇ ਮੇਰੇ ਪਰਮਾਤਮਾ, ਤੁਸੀਂ ਮੇਰੇ ਤੇ ਕਿਰਪਾ ਰੱਖਿਓ। ਆਹ ਜਿਹੜਾ ਧਨ ਹੈ, ਆਹ ਜਿਹੜੀ ਦੌਲਤ ਹੈ, ਆਹ ਜਿਹੜਾ ਮੇਰਾ ਸਰੀਰ ਹੈ, ਇਹਦੇ ਮੈਂ ਚੱਕਰਾਂ ਦੇ ਵਿੱਚ ਨਾ ਪੈ ਜਾਵਾਂ। ਮੇਰੇ ਤੇ ਕਿਰਪਾ ਰੱਖੀ, ਮੈਂ ਤੇਰੇ ਨਾਮ ਗੁਣ ਗਾਉਂਦਾ ਰਹਾਂ। ਅਨੇਕਾਂ ਤਰ੍ਹਾਂ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਸੰਗਤ ਬਖਸ਼ਣ ਯੋਗ ਹੈ। ਵਾਹਿਗੁਰੂ ਕਿਰਪਾ ਕਰਨ, ਸ਼ੁੱਧ ਗੁਰਬਾਣੀ ਸੁ ਸੇਵਾ ਕਰਨ ਦੀ। ਆਓ ਸਮਾਪਤੀ ਦੇ ਵਿੱਚ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।